ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅੱਜ ਇੱਕ ਵਾਰ ਫਿਰ ਤੋਂ ਤੁਹਾਡੇ ਅੱਗੇ ਅਪੀਲ ਕਰਨ ਲਈ ਇੱਕ ਵੀਡੀਓ ਬਣਾ ਰਹੇ ਹਾਂ। ਸਾਡੇ ਨਾਲ ਅੰਕਲ ਵਿਜੇ ਕੁਮਾਰ ਮੌਜੂਦ ਆ ਔਰ 24 ਤਰੀਕ ਨੂੰ, ਬੀਤੀ 24 ਨੂੰ ਇਹਨਾਂ ਦਾ ਮੋਟਰਸਾਈਕਲ ਜਿਹੜਾ ਇੱਥੋਂ ਚੋਰੀ ਹੁੰਦਾ PNB bank ਦੇ ਸਾਹਮਣੇੋਂ, ਗਲੀ ਦੇ ਵਿੱਚੋਂ।
ਗਲੀ ਦੇ ਵਿੱਚ,
ਮੋਟਰਸਾਈਕਲ ਦਾ ਨੰਬਰ ਹੈ PB32L 4564, ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਹੈ। ਇਹ ਮਾਡਲ ਕਿੰਨਾ ਸੀਗਾ ਜੀ ਮੋਟਰਸਾਈਕਲ ਦਾ?
11 ਜਾਂ 12।
11 ਜਾਂ 12। ਆਰਸੀ ਵਿੱਚ ਹੀ ਸੀ?
ਵਿੱਚ ਹੀ ਵਿੱਚ ਹੀ।
ਤੇ ਮੋਟਰਸਾਈਕਲ ਚੋਰੀ ਹੋਈ ਨੂੰ ਇੰਨਾ ਸਮਾਂ ਹੋ ਗਿਆ, ਪੁਲਿਸ ਕੰਪਲੇਂਟ ਤੁਸੀਂ ਕਰਾਤੀ ਸੀ? ਕਿਦਣ ਕਰਾਈ ਸੀ?
ਕਰਾਤੀ ਸੀ 24 ਤਰੀਕ ਨੂੰ, ਉਸੇ ਦਿਨ ਸ਼ਾਮ ਨੂੰ ਕਰਾਤੀ ਸੀ।
ਤੇ ਸੀਸੀਟੀਵੀ ਫੁਟੇਜ
ਇਹਦੀ ਹੈਗੀ ਹੈ ਜੀ, ਦਿੱਤੀ ਆ, ਬੰਦਾ ਨਹੀਂ ਪਛਾਣ ਹੁੰਦਾ।
ਤਾਂ ਬੰਦਾ ਨਹੀਂ ਪਛਾਣ ਹੁੰਦਾ, ਨਾਲ ਦੀ ਨਾਲ ਮੂੰਹ ਤੇ ਕੰਬਲੀ।
ਉਹਨੇ ਮੂੰਹ ਤੇ ਕੰਬਲੀ ਲਈ ਆ ਜੀ।
ਅੱਛਾ, ਕਰਨ ਕੀ ਆਏ ਸੀ? PNB bank ਆਏ ਸੀ ਕਿ ਕਿੱਥੇ ਆਏ ਸੀ?
ਹਾਂਜੀ, ਬੇਟਾ ਗਿਆ ਸੀ ਉੱਤੇ ਆਈਲੈਟ ਕਰਨ।
ਅੱਛਾ,
ਉਹ ਮੋਟਰਸਾਈਕਲ ਖੜਾ ਕੀਤਾ ਹੀ ਆ, ਹਜੇ ਪੌੜੀਆਂ ਚੜਿਆ ਜਦ ਉਹ ਚਾਬੀ ਲਾ ਕੇ ਲੈ ਗਿਆ ਬਾਹਰ।
ਕਿੰਨੇ ਕੁ ਵਜੇ ਛੁੱਟੀ ਪਤਾ ਲੱਗਿਆ ਉਹਨੂੰ ਮੋਟਰਸਾਈਕਲ ਚੋਰੀ?
ਉਹਨਾਂ ਨੂੰ ਸ਼ਾਮ ਨੂੰ 5 ਵਜੇ ਪਤਾ ਲੱਗਾ ਜਦੋਂ ਵਾਪਸ ਆਏ ਆ। 2:30 ਵਜੇ ਲੰਚ ਕਰਕੇ ਘਰੋਂ ਉੱਥੇ ਗਏ ਆ, ਜਦੋਂ ਗਏ ਆ ਵਾਪਸ 5 ਵਜੇ ਆਏ ਪੜ੍ਹ ਕੇ, ਉਦੋਂ ਮੋਟਰਸਾਈਕਲ ਹੈ ਨਹੀਂ ਸੀ।
ਮਤਲਬ ਸਮਝ ਲਓ 3 ਵਜੇ ਗਏ ਆ,
2 ਮਿੰਟ 'ਚ ਲੈ ਗਿਆ ਜੀ, ਵੀਡੀਓ ਦੇ ਦੇਖੀ ਆ ਜੀ।
2 ਮਿੰਟ ਚ ਲੈ ਤੇ ਬੰਦੇ ਦੀ ਪਛਾਣ।
ਉਹਦੇ ਲਾ ਕੇ ਪੌੜੀਆਂ, ਨਹੀਂ ਪਛਾਣ ਨਹੀਂ ਹੁੰਦਾ ਜੀ, ਕੰਬਲੀ ਲਈ ਆ ਮੂੰਹ ਤੇ।
ਪੁਲਿਸ ਕੰਪਲੇਂਟ ਕਰ ਦਿੱਤੀ?
ਹੈ ਜੀ,
ਪੁਲਿਸ ਕੰਪਲੇਂਟ ਕਰ।
ਪੁਲਿਸ ਕੰਪਲੇਂਟ ਕਰ ਦਿੱਤੀ ਇਹਨਾਂ ਨੇ।
ਹਾਂਜੀ ਹਾਂਜੀ,
ਅੱਛਾ, ਇਹ ਮੋਟਰਸਾਈਕਲ ਦਾ ਰੰਗ ਕਾਲਾ ਆ, 2011-12 ਮਾਡਲ ਤੁਸੀਂ ਦੱਸ ਰਹੇ ਆ।
ਕਾਲਾ ਜੀ ਸਪਲੈਂਡਰ। ਹਾਂਜੀ ਹਾਂਜੀ।
ਤੇ ਫਿਰ ਹੁਣ ਬੇਟਾ ਆਂਦਾ ਜਾਂਦਾ ਕਿੱਦਾਂ ਆਇਲਸ ਕਰਨ?
ਉਹ ਮੇਰੇ ਕੋਲ ਐਕਟਿਵਾ ਹੈਗੀ ਜੀ, ਕਦੇ ਤੇ ਉਹ 'ਤੇ ਆ ਜਾਂਦਾ ਹੈ, ਕਈ ਵਾਰੀ ਪੈਦਲ ਆ ਜਾਂਦਾ ਹੈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਜੀ।
ਤੇ ਉਹਦਾ ਬੰਦਾ ਕੋਈ ਲੱਗਦਾ ਮਾੜਾ ਮੋਟਾ ਪਛਾਣ ਚ ਕਿ?
ਨਹੀਂ ਪਛਾਣ ਚ ਆਉਂਦਾ ਨਹੀਂ ਜੀ, ਕੰਬਲੀ ਲਪੇਟੀ ਆ ਮੂੰਹ ਤੇ।
ਚਲੋ ਵੈਸੇ ਉਮੀਦ ਤਾਂ ਘੱਟ ਹੈ ਕਿਉਂਕਿ ਦਿਨ ਬਹੁਤ ਪੈ ਗਏ, ਪਰ ਫੇਰ ਵੀ ਸਾਡੇ ਜਿਹੜੇ ਦਰਸ਼ਕ ਹੈ, ਪਰਿਵਾਰਕ ਮੈਂਬਰ ਆ, ਇਹ ਕਈ ਵੇਲੇ ਜਾਦੂ ਕਰ ਦਿੰਦੇ ਆ। ਤਾਂ ਇਹਨਾਂ ਅੱਗੇ ਬੇਨਤੀ ਕਰਦੇ ਆ, ਜੇਕਰ ਤੁਹਾਨੂੰ ਕਿਤੇ ਵੀ PB32L 4564 motorcycle Splendor ਕਾਲੇ ਰੰਗ ਦਾ ਨਜ਼ਰ ਆਉਂਦਾ ਤਾਂ ਤੁਸੀਂ ਅੰਕਲ ਉਹਨਾਂ ਦਾ ਸੰਪਰਕ ਕਰ ਲਿਓ। ਉਹਨਾਂ ਦਾ ਨੰਬਰ ਹੈ ਜੀ 9501640970।
ਇਹ ਬੇਟੇ ਦਾ ਹੈ ਜੀ, ਮੇਰੇ ਦਾ।
ਚਲੋ ਇਸ ਨੰਬਰ ਤੇ ਸੰਪਰਕ ਕਰ ਲੈਣ, 9501640970। ਤਾਂ ਇਹ ਕੰਪਲੇਂਟ ਵੀ ਇਹਨਾਂ ਦੇ ਬੇਟੇ ਵੱਲੋਂ ਜਿਹੜੀ ਹੈ ਦਿੱਤੀ ਗਈ ਹੈ ਪੁਲਿਸ ਪ੍ਰਸ਼ਾਸਨ ਨੂੰ। ਪਰ ਅੰਕਲ ਹੁਣੀ ਇੱਕ ਉਮੀਦ ਲੈ ਕੇ, ਇੱਕ ਆਸ ਲੈ ਕੇ ਇਹ ਆਏ ਆ, ਕਹਿੰਦੇ ਕਿ PB32 ਤੇ ਮੈਂ ਖਬਰ ਪਵਾਉਣੀ ਆ, ਹੋ ਸਕਦਾ ਮੇਰਾ ਮੋਟਰਸਾਈਕਲ ਮਿਲ ਜਾਵੇ। ਅਸੀਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ, ਜੇ ਇਹਨਾਂ ਦਾ ਮੋਟਰਸਾਈਕਲ ਕਿਤੇ ਤੁਹਾਨੂੰ ਨਜ਼ਰ ਆਉਂਦਾ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਲਿਓ। ਬਹੁਤ ਬਹੁਤ ਸ਼ੁਕਰੀਆ।
Thank you ਜੀ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅੱਜ ਇੱਕ ਵਾਰ ਫਿਰ ਤੋਂ ਤੁਹਾਡੇ ਅੱਗੇ ਅਪੀਲ ਕਰਨ ਲਈ ਇੱਕ ਵੀਡੀਓ ਬਣਾ ਰਹੇ ਹਾਂ। ਸਾਡੇ ਨਾਲ ਅੰਕਲ ਵਿਜੇ ਕੁਮਾਰ ਮੌਜੂਦ ਆ ਔਰ 24 ਤਰੀਕ ਨੂੰ, ਬੀਤੀ 24 ਨੂੰ ਇਹਨਾਂ ਦਾ ਮੋਟਰਸਾਈਕਲ ਜਿਹੜਾ ਇੱਥੋਂ ਚੋਰੀ ਹੁੰਦਾ PNB bank ਦੇ ਸਾਹਮਣੇੋਂ, ਗਲੀ ਦੇ ਵਿੱਚੋਂ।
ਗਲੀ ਦੇ ਵਿੱਚ,
ਮੋਟਰਸਾਈਕਲ ਦਾ ਨੰਬਰ ਹੈ PB32L 4564, ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਹੈ। ਇਹ ਮਾਡਲ ਕਿੰਨਾ ਸੀਗਾ ਜੀ ਮੋਟਰਸਾਈਕਲ ਦਾ?
11 ਜਾਂ 12।
11 ਜਾਂ 12। ਆਰਸੀ ਵਿੱਚ ਹੀ ਸੀ?
ਵਿੱਚ ਹੀ ਵਿੱਚ ਹੀ।
ਤੇ ਮੋਟਰਸਾਈਕਲ ਚੋਰੀ ਹੋਈ ਨੂੰ ਇੰਨਾ ਸਮਾਂ ਹੋ ਗਿਆ, ਪੁਲਿਸ ਕੰਪਲੇਂਟ ਤੁਸੀਂ ਕਰਾਤੀ ਸੀ? ਕਿਦਣ ਕਰਾਈ ਸੀ?
ਕਰਾਤੀ ਸੀ 24 ਤਰੀਕ ਨੂੰ, ਉਸੇ ਦਿਨ ਸ਼ਾਮ ਨੂੰ ਕਰਾਤੀ ਸੀ।
ਤੇ ਸੀਸੀਟੀਵੀ ਫੁਟੇਜ
ਇਹਦੀ ਹੈਗੀ ਹੈ ਜੀ, ਦਿੱਤੀ ਆ, ਬੰਦਾ ਨਹੀਂ ਪਛਾਣ ਹੁੰਦਾ।
ਤਾਂ ਬੰਦਾ ਨਹੀਂ ਪਛਾਣ ਹੁੰਦਾ, ਨਾਲ ਦੀ ਨਾਲ ਮੂੰਹ ਤੇ ਕੰਬਲੀ।
ਉਹਨੇ ਮੂੰਹ ਤੇ ਕੰਬਲੀ ਲਈ ਆ ਜੀ।
ਅੱਛਾ, ਕਰਨ ਕੀ ਆਏ ਸੀ? PNB bank ਆਏ ਸੀ ਕਿ ਕਿੱਥੇ ਆਏ ਸੀ?
ਹਾਂਜੀ, ਬੇਟਾ ਗਿਆ ਸੀ ਉੱਤੇ ਆਈਲੈਟ ਕਰਨ।
ਅੱਛਾ,
ਉਹ ਮੋਟਰਸਾਈਕਲ ਖੜਾ ਕੀਤਾ ਹੀ ਆ, ਹਜੇ ਪੌੜੀਆਂ ਚੜ੍ਹਿਆ ਜਦ ਉਹ ਚਾਬੀ ਲਾ ਕੇ ਲੈ ਗਿਆ ਵਾਪਸ।
ਕਿੰਨੇ ਕੁ ਵਜੇ ਛੁੱਟੀ ਪਤਾ ਲੱਗਿਆ ਉਹਨੂੰ ਮੋਟਰਸਾਈਕਲ ਚੋਰੀ?
ਉਹਨਾਂ ਨੂੰ ਸ਼ਾਮ ਨੂੰ 5 ਵਜੇ ਪਤਾ ਲੱਗਾ ਜਦੋਂ ਵਾਪਸ ਆਏ ਆ। 2:30 ਵਜੇ ਲੰਚ ਕਰਕੇ ਘਰੋਂ ਉੱਥੇ ਗਏ ਆ, ਜਦੋਂ ਗਏ ਆ ਵਾਪਸ 5 ਵਜੇ ਆਏ ਪੜ੍ਹ ਕੇ, ਉਦੋਂ ਮੋਟਰਸਾਈਕਲ ਹੈ ਨਹੀਂ ਸੀ।
ਮਤਲਬ ਸਮਝ ਲਓ 3 ਵਜੇ ਗਏ ਆ,
2 ਮਿੰਟ 'ਚ ਲੈ ਗਿਆ ਜੀ, ਵੀਡੀਓ ਤੇ ਦੇਖੀ ਆ ਜੀ।
2 ਮਿੰਟ ਚ ਲੈ ਤੇ ਬੰਦੇ ਦੀ ਪਛਾਣ।
ਉਹਦੇ ਲਾ ਕੇ ਪੌੜੀਆਂ, ਨਹੀਂ ਪਛਾਣ ਨਹੀਂ ਹੁੰਦਾ ਜੀ, ਕੰਬਲੀ ਲਈ ਆ ਮੂੰਹ ਤੇ।
ਪੁਲਿਸ ਕੰਪਲੇਂਟ ਕਰ ਦਿੱਤੀ,
ਹੈ ਜੀ।
ਪੁਲਿਸ ਕੰਪਲੇਂਟ ਕਰ।
ਪੁਲਿਸ ਕੰਪਲੇਂਟ ਕਰ ਦਿੱਤੀ ਇਹਨਾਂ ਨੇ।
ਹਾਂਜੀ ਹਾਂਜੀ।
ਅੱਛਾ, ਇਹ ਮੋਟਰਸਾਈਕਲ ਦਾ ਰੰਗ ਕਾਲਾ ਆ, 2011-12 ਮਾਡਲ ਤੁਸੀਂ ਦੱਸ ਰਹੇ ਆ।
ਕਾਲਾ ਜੀ, ਸਪਲੈਂਡਰ। ਹਾਂਜੀ ਹਾਂਜੀ।
ਤੇ ਫਿਰ ਹੁਣ ਬੇਟਾ ਆਂਦਾ ਜਾਂਦਾ ਕਿੱਦਾਂ ਆਇਲਸ ਕਰਨ?
ਉਹ ਮੇਰੇ ਕੋਲ ਐਕਟਿਵਾ ਹੈਗੀ ਜੀ, ਕਦੇ ਤੇ ਉਹ 'ਤੇ ਆ ਜਾਂਦਾ ਆ, ਕਈ ਵਾਰੀ ਪੈਦਲ ਆ ਜਾਂਦਾ ਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਜੀ।
ਤੇ ਉਹਦਾ ਬੰਦਾ ਕੋਈ ਲੱਗਦਾ ਮਾੜਾ ਮੋਟਾ ਪਛਾਣ ਚ ਕਿ?
ਨਹੀਂ, ਪਛਾਣ ਚ ਆਉਂਦਾ ਨਹੀਂ ਜੀ, ਕੰਬਲੀ ਲਪੇਟੀ ਆ ਮੂੰਹ ਤੇ।
ਚਲੋ ਵੈਸੇ ਉਮੀਦ ਤਾਂ ਘੱਟ ਹੈ ਕਿਉਂਕਿ ਦਿਨ ਬਹੁਤ ਪੈ ਗਏ, ਪਰ ਫਿਰ ਵੀ ਸਾਡੇ ਜਿਹੜੇ ਦਰਸ਼ਕ ਹੈ, ਪਰਿਵਾਰਕ ਮੈਂਬਰ ਆ, ਇਹ ਕਈ ਵੇਲੇ ਜਾਦੂ ਕਰ ਦਿੰਦੇ ਆ। ਤਾਂ ਇਹਨਾਂ ਅੱਗੇ ਬੇਨਤੀ ਕਰਦੇ ਆ, ਜੇਕਰ ਤੁਹਾਨੂੰ ਕਿਤੇ ਵੀ PB32L 4564 motorcycle Splendor ਕਾਲੇ ਰੰਗ ਦਾ ਨਜ਼ਰ ਆਉਂਦਾ ਤਾਂ ਤੁਸੀਂ ਅੰਕਲ ਉਹਨਾਂ ਦਾ ਸੰਪਰਕ ਕਰ ਲਿਓ। ਉਹਨਾਂ ਦਾ ਨੰਬਰ ਹੈ ਜੀ 9501640970।
ਇਹ ਬੇਟੇ ਦਾ ਹੈ ਜੀ ਮੇਰੇ ਦਾ।
ਚਲੋ ਇਸ ਨੰਬਰ ਤੇ ਸੰਪਰਕ ਕਰ ਲੈਣ, 9501640970। ਤਾਂ ਇਹ ਕੰਪਲੇਂਟ ਵੀ ਇਹਨਾਂ ਦੇ ਬੇਟੇ ਵੱਲੋਂ ਜਿਹੜੀ ਹੈ ਦਿੱਤੀ ਗਈ ਹੈ ਪੁਲਿਸ ਪ੍ਰਸ਼ਾਸਨ ਨੂੰ। ਪਰ ਅੰਕਲ ਹੁਣੀ ਇੱਕ ਉਮੀਦ ਲੈ ਕੇ, ਇੱਕ ਆਸ ਲੈ ਕੇ ਇਹ ਆਏ ਆ, ਕਹਿੰਦੇ ਕਿ PB 32 ਤੇ ਮੈਂ ਖਬਰ ਪਵਾਉਣੀ ਆ, ਹੋ ਸਕਦਾ ਮੇਰਾ ਮੋਟਰਸਾਈਕਲ ਮਿਲ ਜਾਵੇ। ਅਸੀਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ, ਜੇ ਇਹਨਾਂ ਦਾ ਮੋਟਰਸਾਈਕਲ ਕਿਤੇ ਤੁਹਾਨੂੰ ਨਜ਼ਰ ਆਉਂਦਾ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਲਿਓ। ਬਹੁਤ ਬਹੁਤ ਸ਼ੁਕਰੀਆ।
Thank you ਜੀ।